ਦਿੱਲੀ ਤੋਂ ਕੱਲ ਚਰਨ ਸੁਹਾਵੇ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਜੇ ਇਸ ਦਾ ਅਸੀਂ ਰੁਖ ਕਰਦੇ ਹਾਂ ਇਸ ਖਬਰ ਦਾ, ਦਿੱਲੀ ਕਮੇਟੀ ਨੂੰ ਸੌਂਪੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੋੜੇ, ਮਾਤਾ ਸਾਹਿਬ ਕੌਰ ਜੀ ਦੇ ਜੋੜੇ ਵੀ ਸੌਂਪੇ ਗਏ ਨੇ। ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਵੱਲੋਂ ਜੋੜਿਆਂ ਦੀ ਸੇਵਾ ਸੰਭਾਲੀ ਗਈ ਸੀ। ਵੀਰਵਾਰ ਨੂੰ ਪਟਨਾ ਸਾਹਿਬ ਦੇ ਲਈ ਯਾਤਰਾ ਰਵਾਨਾ ਹੋਵੇਗੀ। 1 ਨਵੰਬਰ ਨੂੰ ਪਟਨਾ ਸਾਹਿਬ ਇਹ ਯਾਤਰਾ ਪਹੁੰਚੇਗੀ। ਤਾਂ ਕਾਬਲੇ ਗੌਰ ਹੈ ਕਿ ਹਰਦੀਪ ਪੁਰੀ ਦੇ ਪਰਿਵਾਰ ਦੇ ਕੋਲ ਉਹਨਾਂ ਦਾ ਦਾਅਵਾ ਹੈ ਕਿ ਕਰੀਬ 300 ਸਾਲਾਂ ਤੋਂ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਕਈ ਪੀੜ੍ਹੀਆਂ ਜਿਹੜੇ ਜੋੜੇ ਸਾਹਿਬ ਦੇ ਦਰਸ਼ਨ ਕਰਦੇ ਆ ਰਹੇ ਨੇ ਤੇ ਸੇਵਾ ਉਹਨਾਂ ਦੇ ਵੱਲੋਂ ਸੰਭਾਲੀ ਗਈ ਹੈ। ਤੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਪਵਿੱਤਰ ਜੋੜੇ ਨੇ, ਮਾਤਾ ਸਾਹਿਬ ਕੌਰ ਜੀ ਦੇ ਇਹ ਪਵਿੱਤਰ ਜੋੜੇ ਨੇ, ਜਿਨ੍ਹਾਂ ਨੂੰ ਹੁਣ DSGMC ਨੂੰ ਦਿੱਤਾ ਗਿਆ ਤੇ ਪਟਨਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤੇ ਜਾਣਗੇ। ਔਰ ਪੂਰੀ ਯਾਤਰਾ ਚਰਨ ਸੁਹਾਵੇ ਇਸ ਯਾਤਰਾ ਦਾ ਨਾਮ ਰੱਖਿਆ ਗਿਆ ਹੈ ਔਰ ਇਸ ਯਾਤਰਾ ਦੇ ਜ਼ਰੀਏ ਥਾਂ ਥਾਂ ਤੇ ਹੁੰਦੇ ਹੋਏ ਜਿਹੜੀ ਇਹ ਪੂਰੀ ਯਾਤਰਾ ਜਾਏਗੀ ਔਰ ਰਾਹ ਦੇ ਵਿੱਚ ਵੀ ਉਮੀਦ ਕਰਦੇ ਹਾਂ ਕਿ ਸੰਗਤ ਦਰਸ਼ਨ ਕਰ ਸਕੇਗੀ। ਤੇ ਕੁਝ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਰਦੀਪ ਪੁਰੀ ਕੇਂਦਰੀ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਜਿਹੜੇ ਜੋੜੇ ਨੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਦੇ ਨਾਲ ਸੰਬੰਧਿਤ, ਤਾਂ ਉਹਨਾਂ ਨੂੰ ਦਰਸ਼ਨ ਵੀ ਉਹਨਾਂ ਦੇ ਕਰਵਾਏ ਤੇ ਨਾਲ ਹੀ ਪਟਨਾ ਸਾਹਿਬ ਦੇ ਲਈ ਵੀ ਰਵਾਨਾ ਕੀਤਾ ਗਿਆ। ਪਟਨਾ ਸਾਹਿਬ ਦਸਮ ਗੁਰੂ ਦੇ ਜਨਮ ਸਥਲੀ ਹੈ ਤੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ। ਪੀਐਮ ਨੇ ਕਿਹਾ ਕਿ ਮੇਰੀ ਕਾਮਨਾ ਹੈ ਕਿ Guru Charan Yatra ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਮਹਾਨ ਆਦਰਸ਼ਾਂ ਨਾਲ ਸਾਡਾ ਸੰਬੰਧ ਹੋਰ ਡੂੰਘਾ ਹੋਵੇ। ਇਹ ਯਾਤਰਾ ਜਿੱਥੋਂ ਵੀ ਲੰਘੇਗੀ ਉੱਥੋਂ ਦੇ ਲੋਕਾਂ ਤੋਂ ਮੇਰੀ ਅਪੀਲ ਹੈ ਕਿ ਉਹ ਪਵਿੱਤਰ ਜੋੜ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਉਣ। ਤਾਂ ਪੀਐਮ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਔਰ ਜੋ ਆਲਰੇਡੀ ਮੈਂ ਜ਼ਿਕਰ ਕੀਤਾ ਕਿ ਜਿਹੜੇ ਹਰਦੀਪ ਪੁਰੀ ਨੇ ਉਹਨਾਂ ਦੇ ਵੱਲੋਂ ਜਿਹੜਾ ਇਹ ਪੂਰੇ ਦਰਸ਼ਨ ਕਰਵਾਏ ਗਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਪਹਿਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਦੋਂ ਲੈ ਕੇ ਆਏ ਜੋੜ ਸਾਹਿਬ ਤਾਂ ਉਸ ਸਮੇਂ ਵੀ ਤਸਵੀਰਾਂ ਦੇ ਨਜ਼ਰ ਆ ਰਹੇ ਹਨ ਉਹਨਾਂ ਦਾ ਪਰਿਵਾਰ ਤੇ ਕੁਝ ਹੋਰ ਵੀ ਉੱਥੇ ਲੋਕ ਨਜ਼ਰ ਆ ਰਹੇ ਨੇ। ਅਰਦਾਸ ਹੋਈ, ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਜਿਹੜੇ DSGMC ਇਹ ਪੂਰੀ ਯਾਤਰਾ ਦੇ ਦੌਰਾਨ ਮੌਜੂਦ ਰਹੇਗੀ ਔਰ ਪਟਨਾ ਸਾਹਿਬ ਦੇ ਵਿੱਚ ਜਿਹੜੇ ਜੋੜੇ ਨੇ ਉਹ ਉੱਥੇ ਸੁਸ਼ੋਭਿਤ ਕੀਤੇ ਜਾਣਗੇ। ਔਰ ਆਉਣ ਵਾਲੇ ਦਿਨਾਂ 'ਚ ਉਮੀਦ ਕਰਦੇ ਹਾਂ ਕਿ ਪਟਨਾ ਸਾਹਿਬ ਦੇ ਵਿੱਚ ਜਿਹੜੀ ਸੰਗਤ ਪਹੁੰਚਦੀ ਹੈ ਉੱਥੇ ਤਖਤ ਸ੍ਰੀ ਪਟਨਾ ਸਾਹਿਬ ਹੈ ਤੇ ਪਟਨਾ ਸਾਹਿਬ ਦੇ ਵਿੱਚ ਵੀ ਦਰਸ਼ਨ ਕੀਤੇ ਜਾ ਸਕਣਗੇ। ਪਰ ਇਹ ਯਾਤਰਾ ਜਿੱਥੋਂ ਜਿੱਥੋਂ ਲੰਘੇਗੀ ਉੱਥੇ ਵੀ ਲਾਜ਼ਮੀ ਤੌਰ ਤੇ ਜਿਹੜੀ ਸੰਗਤ ਹੈ ਉਹ ਰਾਹ ਦੇ ਵਿੱਚ ਦਰਸ਼ਨ ਕਰਨ ਦੇ ਲਈ ਪਹੁੰਚੇਗੀ। ਔਰ ਜਿਵੇਂ ਆਮ ਤੌਰ ਤੇ ਆਪਾਂ ਹੁੰਦਾ ਹੈ ਤਾਂ ਨਗਰ ਕੀਰਤਨ ਦੇ ਇੱਕ ਰੂਪ ਦੇ ਵਿੱਚ ਵੀ ਤੁਸੀਂ ਕਹਿ ਸਕਦੇ ਹੋ ਕਿ ਪੂਰੀ ਯਾਤਰਾ ਆਪਾਂ ਨੂੰ ਨਜ਼ਰ ਆ ਸਕਦੀ ਹੈ। ਤਾਂ ਦਿੱਲੀ ਤੋਂ ਸ਼ੁਰੂ ਹੋਣ ਜਾ ਰਹੀ ਹੈ ਵੀਰਵਾਰ ਨੂੰ ਇਹ ਪੂਰੀ ਯਾਤਰਾ।
ਤੇ ਯਾਤਰਾ ਦਾ ਜ਼ਿਕਰ ਹੋ ਰਿਹਾ ਜੋ ਦਿੱਲੀ ਤੋਂ ਵੀਰਵਾਰ ਨੂੰ ਸ਼ੁਰੂ ਹੋਣ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਯਾਤਰਾ ਕਿੱਥੋਂ ਕਿੱਥੋਂ ਲੰਘੇਗੀ। ਦਿੱਲੀ ਤੋਂ ਹੁੰਦੀ ਹੋਈ ਇਹ ਬਿਹਾਰ ਤੱਕ ਜਾਏਗੀ। ਪਟਨਾ ਸਾਹਿਬ ਬਿਹਾਰ ਦੇ ਵਿੱਚ ਹੈ ਤੇ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਿਹਾਰ ਦੇ ਵਿੱਚ ਪਟਨਾ ਸਾਹਿਬ ਦੇ ਵਿੱਚ ਇਹ ਜਿਹੜੇ ਜੋੜਾ ਸਾਹਿਬ ਨੇ ਉਹਨਾਂ ਨੂੰ ਸੁਸ਼ੋਭਿਤ ਕੀਤਾ ਜਾਏਗਾ। ਬਕਾਇਦਾ ਚਰਨ ਸੁਹਾਵੇ ਯਾਤਰਾ, Guru Charan Yatra ਦਾ ਇੱਕ ਜਿਹੜਾ ਰੂਟ ਮੈਪ ਹੈ ਉਹ ਵੀ ਜਾਰੀ ਕਰ ਦਿੱਤਾ ਗਿਆ। ਉਸ ਦੀਆਂ ਮੇਰੇ ਕੋਲ ਇੱਕ ਜਿਹੜੀ ਇਮੇਜ ਪਹੁੰਚੀ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਦਿੱਲੀ ਤੋਂ ਇਹ ਪੂਰੀ ਯਾਤਰਾ ਸ਼ੁਰੂ ਹੋਏਗੀ ਵੀਰਵਾਰ ਨੂੰ ਔਰ ਦਿੱਲੀ ਤੋਂ ਬਾਅਦ ਇਹ ਹਰਿਆਣਾ ਚ ਐਂਟਰ ਕਰੇਗੀ ਫਰੀਦਾਬਾਦ ਵਾਲਾ ਰੂਟ ਪਕੜ ਕੇ। ਫਰੀਦਾਬਾਦ ਹੁੰਦੇ ਹੋਏ ਇਹ ਮਥੁਰਾ, ਆਗਰਾ ਪਹੁੰਚੇਗੀ। ਰਾਹ ਦੇ ਜਿਹੜੇ ਪੂਰੇ ਦੱਸੇ ਜਾ ਰਹੇ ਨੇ ਕਿ ਕਿੱਥੇ ਕਿੱਥੇ ਯਾਤਰਾ ਜਾਣੀ ਹੈ। ਇਨਫੈਕਟ ਦਿੱਲੀ, ਦਿੱਲੀ ਤੋਂ ਫਰੀਦਾਬਾਦ, ਮਥੁਰਾ, ਆਗਰਾ, ਆਗਰਾ ਤੋਂ ਹਾਥਰਸ, ਹਾਥਰਸ ਹੁੰਦੇ ਹੋਏ ਬਰੇਲੀ, ਪੀਲੀਭੀਤ, ਪੀਲੀਭੀਤ ਤੋਂ ਬਾਅਦ ਮਹਾਗਾਪੁਰ, ਉਸ ਤੋਂ ਬਾਅਦ ਲਖੀਮਪੁਰ ਖੇੜੀ, ਲਖੀਮਪੁਰ ਖੀਰੀ ਤੇ ਉਸ ਤੋਂ ਅੱਗੇ ਇਹ ਜਿਹੜੀ ਸੀਤਾਪੁਰ ਹੁੰਦੀ ਹੋਈ ਫਿਰ ਲਖਨਊ ਪਹੁੰਚੇਗੀ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਹੈ ਲਖਨਊ। ਉੱਥੇ ਵੀ ਉਮੀਦ ਕਰਦੇ ਹਾਂ ਕਿ ਹਰ ਜਗ੍ਹਾ ਤੇ ਹਾਲਾਂਕਿ ਭਰਵਾਂ ਸਵਾਗਤ ਇਸ ਯਾਤਰਾ ਦਾ ਹੋਏਗਾ। ਲਖਨਊ ਤੋਂ ਹੁੰਦੇ ਹੋਏ ਕਾਨਪੁਰ, ਕਾਨਪੁਰ ਤੋਂ ਫਤਿਹਪੁਰ, ਫਤਿਹਪੁਰ ਤੋਂ ਪ੍ਰਯਾਗਰਾਜ ਯਾਨੀ ਕਿ ਇਲਾਹਾਬਾਦ ਜੋ ਪੁਰਾਣਾ ਨਾਮ ਹੈ ਪ੍ਰਯਾਗਰਾਜ ਦਾ, ਔਰ ਉਸ ਤੋਂ ਬਾਅਦ ਵਾਰਾਣਸੀ, ਵਾਰਾਣਸੀ ਤੋਂ ਹੁੰਦੇ ਹੋਏ ਸਾਸਾਰਾਮ ਤੇ ਫਿਰ ਇਨਫੈਕਟ ਵਾਰਾਣਸੀ ਤੋਂ ਬਾਅਦ ਜਿਹੜੀ ਯਾਤਰਾ ਹੈ ਉਹ ਐਂਟਰ ਕਰ ਜਾਏਗੀ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਹੋ ਕੇ ਸਾਸਾਰਾਮ ਤੇ ਉਸ ਤੋਂ ਬਾਅਦ ਪਟਨਾ ਸਾਹਿਬ ਦੇ ਵਿੱਚ, ਬਿਹਾਰ ਦੇ ਵਿੱਚ ਪਟਨਾ ਸਾਹਿਬ ਹੈ ਔਰ ਪਟਨਾ ਸਾਹਿਬ ਦੇ ਵਿੱਚ ਜਾ ਕੇ ਇਹ ਯਾਤਰਾ ਦੀ ਸਮਾਪਤੀ ਹੋਏਗੀ। ਔਰ ਦਿੱਲੀ ਤੋਂ ਸ਼ੁਰੂਆਤ ਹੋ ਰਹੀ ਹੈ, ਦਿੱਲੀ ਤੋਂ ਹਰਿਆਣਾ, ਹਰਿਆਣਾ ਤੋਂ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਤੋਂ ਹੁੰਦੇ ਹੋਏ ਬਿਹਾਰ ਤੱਕ ਇਹ ਯਾਤਰਾ ਪਹੁੰਚੇਗੀ। ਔਰ ਕਾਬਲੇ ਗੌਰ ਹੈ ਕਿ 1 ਤਰੀਕ ਨੂੰ, 23 ਤਰੀਕ ਤੋਂ ਲੈ ਕੇ 1 ਤਰੀਕ ਤੱਕ ਇਹ ਪੂਰੀ ਯਾਤਰਾ ਚੱਲਦੀ ਰਹੇਗੀ। ਔਰ ਇਸ ਦੌਰਾਨ ਜਿਹੜੇ ਵੱਖ-ਵੱਖ ਤਾਂ ਹੀ ਤੁਹਾਨੂੰ ਦਿਖਾਏ ਗਏ ਕਿ ਇੱਕ ਪੜਾਅ ਦੀ ਤਰ੍ਹਾਂ ਹੋਏਗਾ ਕਿ ਅੱਗੇ ਜਾ ਰਹੀ ਹੈ ਯਾਤਰਾ, ਤਾਂ ਰਾਹ ਦੇ ਵਿੱਚ ਜਿਹੜੇ ਹੋਰ ਸ਼ਰਧਾਲੂ ਨੇ ਉਹ ਵੀ ਜਾਂ ਸੰਗਤ ਦੇ ਲੋਕ ਨੇ ਉਹ ਵੀ ਸਾਨੂੰ ਉੱਥੇ ਨਜ਼ਰ ਆਉਣਗੇ। ਤਾਂ ਇਹ ਪੂਰਾ ਰੂਟ ਮੈਪ ਵੀ ਬਕਾਇਦਾ ਜਾਰੀ ਕਰ ਦਿੱਤਾ ਗਿਆ ਹੈ ਜਿਸ ਦੇ ਜ਼ਰੀਏ ਇਹ ਪੂਰੀ ਯਾਤਰਾ ਅੱਗੇ ਵਧੇਗੀ। ਤਾਂ ਜੋੜਾ ਸਾਹਿਬ ਦੇ ਦਰਸ਼ਨ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਕਰ ਸਕੀਏ। ਕੁਝ ਤਸਵੀਰਾਂ ਦੇ ਜ਼ਰੀਏ ਅਸੀਂ ਆਲਰੇਡੀ ਕਰ ਚੁੱਕੇ ਹਾਂ। ਜਿਹੜੇ ਪਟਨਾ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਦੇ ਲੋਕ ਪਹੁੰਚਣਗੇ, ਸੰਗਤ ਪਹੁੰਚੇਗੀ, ਉਹ ਵੀ ਜੋੜਾ ਸਾਹਿਬ ਦੇ ਦਰਸ਼ਨ ਲਾਜ਼ਮੀ ਤੌਰ ਤੇ ਕਰ ਸਕੇਗੀ। ਹੋ ਸਕਦਾ ਕਿ ਤੁਸੀਂ ਇਸ ਸਮੇਂ ਸਾਨੂੰ ਸੁਣ ਰਹੇ ਹੋ ਤੇ ਇਸ ਰਾਹ ਦੇ ਵਿੱਚ ਤੁਸੀਂ, ਕਿਉਂਕਿ ਬਹੁਤ ਸਾਰੇ ਪੰਜਾਬੀ ਵੀ ਉਸ ਥਾਵਾਂ ਦੇ ਉੱਤੇ ਰਹਿੰਦੇ ਨੇ, ਚਾਹੇ ਉਹ ਆਗਰੇ ਵਾਲਾ ਪਾਸਾ ਹੋਵੇ, ਖਾਸ ਤੌਰ ਤੇ ਲਖੀਮਪੁਰ ਖੀਰੀ ਹੋਵੇ ਔਰ ਵੱਖ-ਵੱਖ ਥਾਵਾਂ ਉੱਥੇ ਵੀ ਭਰਵਾਂ ਸਵਾਗਤ ਲਾਜ਼ਮੀ ਤੌਰ ਤੇ ਇਸ ਯਾਤਰਾ ਦਾ ਹੋਏਗਾ।